ਆ ਦੇਖੋ, ਬਹੁਤ ਜ਼ਿਆਦਾ ਜਿਹੜੀ ਪਾਣੀ ਦੇ ਨਾਲ ਭਰੀ ਆਉਂਦੀ ਆ। ਇਸ ਢਾਲ ਰਾਹੀਂ ਫੌਜਾਂ ਨੂੰ ਸੋਨੇ ਦੀਆਂ ਮੋਹਰਾਂ ਵੰਡੀਆਂ ਸੀਗੀਆਂ ਨਾ। ਤੇ ਆ ਜੀ ਸਰੋਵਰ ਨਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਮਿੱਠੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਪੁਰਾਤਨ ਜਿਹੜੀ ਬੇਰੀ ਸਾਹਿਬ ਨੇ ਹਨਾ, ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਹਜ਼ੂਰ ਸਾਹਿਬ। ਜਿਹੜੇ ਇੱਥੇ ਸਾਰੇ ਲੋਕਲ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਵੀਡੀਓ ਦੇ ਵਿੱਚ ਬਣੇ ਰਹੋ। ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਦਾ ਜਿਹੜਾ ਕੰਮ ਚੱਲ ਰਿਹਾ ਨਾ, ਤੇ ਉਧਰਲੇ ਪਾਸੇ ਜਿਹੜਾ ਤੁਸੀਂ ਅੱਗੇ ਦੇਖ ਰਹੇ ਹੋ, ਉਧਰ ਜਿਹੜਾ ਲੰਗਰ ਹਾਲ ਬਣਾਇਆ ਜਾ ਰਿਹਾ ਤੇ ਇੱਧਰ ਆਹ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਦਾ ਕੰਮ ਚੱਲ ਰਿਹਾ। ਤੇ ਗੁਰਦੁਆਰਾ ਰਤਨਗੜ੍ਹ ਸਾਹਿਬ, ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਕਰਵਾਉਂਦੇ ਆਪਾਂ ਦਰਸ਼ਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਜਿਸ ਸਥਾਨ ਤੇ ਬੈਠੀਆਂ ਹਨ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅੰਤਮ ਯਾਦ ਨੂੰ ਤਾਜ਼ਾ ਕਰ ਰਿਹਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰਨ ਤੋਂ ਬਾਅਦ ਸਣੇ ਘੋੜਾ, ਸਣੇ ਬਾਜ ਇਸ ਥਾਂ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਬਾਬਾ ਰਤਨ ਦਾਸ ਜੀ ਇੱਥੇ ਭਗਤੀ ਕਰਦੇ ਹੁੰਦੇ ਆ, ਬਹੁਤ ਵੱਡੇ ਭਗਤ ਹੋਏ। ਉਹਨਾਂ ਨੂੰ ਮਹਾਰਾਜ ਜੀ ਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਓ, ਜਿੱਥੇ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ, ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ, ਖੀਸਾ ਮੇਰਾ ਹੱਥ ਤੇਰਾ, ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ। ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਨਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੁੱਟ ਨਹੀਂ ਜਾਵੇਗੀ। ਆਉਂਦੀ ਹੁੰਦੀ ਮਹਾਰਾਜ ਦੀ ਕਿਰਪਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਹੈ ਜੀ, ਜਿਨ੍ਹਾਂ ਦਾ ਨਾਮ ਸਰਦਾਰ ਨਰਿੰਦਰ ਸਿੰਘ ਜੀ, ਪਿੰਡ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੇ ਦੱਖਣੀ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਨਿਜ਼ਾਮ ਸਰਕਾਰ ਨੇ 2 ਮੁਰੱਬੇ ਜ਼ਮੀਨ ਇਨਾਮ ਦੇ ਵਜੋਂ ਦਿੱਤੀ ਜੀ। ਸਰਦਾਰ ਨਿਰੰਜਨ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਦੇਖਦੇ ਹੋਏ 2 ਦੇ 2 ਮੁਰੱਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਤੀ ਜੀ। ਇਹ ਜਗ੍ਹਾ ਤੇ ਨਵੇਂ ਦਰਬਾਰਾਂ ਦੀ ਉਸਾਰੀ ਹੋ ਰਹੀ ਹੈ ਜੀ। ਸੇਵਾ ਚੱਲ ਰਹੀ ਆ ਜੋ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਮਹਾਂਪੁਰਸ਼ ਕਰਵਾ ਰਹੇ ਜੀ।
ਸੰਗਤਾਂ ਆਇਆ ਕਰਨਗੀਆਂ, ਦਰਸ਼ਨ ਕਰਿਆ ਕਰਨਗੀਆਂ, ਨਿੱਕੇ ਨਿੱਕੇ ਦਾਲ ਨੀਹਾਂ ਦੀ।
ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਨਾਨਕਸਰ ਸਾਹਿਬ, ਹਨਾ। ਇਹ ਜਿਹੜੇ ਗੁਰਦੁਆਰਾ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਨੇ। ਤੇ ਆਜੋ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਲੈ ਕੇ ਚੱਲਦੇ ਹਾਂ ਅੰਦਰ ਤੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ, ਹਨਾ। ਤੇ ਗੁਰਦੁਆਰਾ ਨਾਨਕਸਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਆ ਨਾ। ਤੇ ਇੱਧਰ ਸਾਰੀ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੋਈ ਆ, ਸਾਹਮਣੇ ਤੁਸੀਂ ਦੇਖ ਰਹੇ ਹੋ ਲੰਗਰ ਹਾਲ ਬਣਿਆ ਹੋਇਆ ਤੇ ਇੱਥੇ ਰਹਿਣ ਦੇ ਲਈ ਸਰਾਵਾਂ ਵੀ ਬਣੀਆਂ ਹੋਈਆਂ ਨੇ ਨਾ। ਤੇ ਜੇਕਰ ਤੁਸੀਂ ਇੱਥੇ ਰੁਕਣਾ ਚਾਹੁੰਦੇ ਹੋ ਰਾਤ ਨੂੰ ਤਾਂ ਰੁਕ ਵੀ ਸਕਦੇ ਹੋ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਕਮਰੇ ਬਣੇ ਹੋਏ ਨੇ, ਹਨਾ। ਤੇ ਇਹ ਹੈ ਜੀ ਇਮਾਰਤ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਦੀ। ਤੇ ਆ ਜਿਹੜਾ ਸਾਹਮਣੇ ਤੁਸੀਂ ਸਰੋਵਰ ਦੇਖ ਰਹੇ ਹੋ, ਗੁਰੂ ਨਾਨਕਸਰ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਇਹ। ਤੇ ਇੱਥੇ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ ਨਾ, ਤੇ ਇੱਥੇ ਬਹੁਤ ਕਿੱਲਤ ਸੀ ਪਾਣੀ ਦੀ ਉਦੋਂ ਫਿਰ ਗੁਰੂ ਸਾਹਿਬ ਜੀ ਨੇ ਜਿਹੜਾ ਉਰੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਉਰੇ ਦਾ ਮੰਨਣਾ ਹਨਾ ਵੀ ਜਿਹੜੀਆਂ ਸੰਗਤਾਂ ਉਰੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ ਤਾਂ ਉਹਨਾਂ ਦੇ ਜਿਹੜੇ ਦੁੱਖ ਦਰਦ ਨੇ ਸਭ ਕੱਟੇ ਜਾਂਦੇ ਨੇ। ਤਪ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ। ਜਦੋਂ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਏ ਸੀਗੇ ਤਾਂ ਇਸ ਸਥਾਨ ਤੇ ਉਹਨਾਂ ਨੇ ਤਪ ਕੀਤਾ ਸੀ। ਤੇ ਆਹ ਪੁਰਾਤਨ ਬੇਰੀ ਆ, ਹਨਾ, ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ ਤਪ ਕੀਤਾ ਸੀ, ਹਨਾ। ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆਪਾਂ ਤਪ ਸਥਾਨ ਦੇ। ਤੇ ਆਹ ਸਾਹਮਣੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰੂ ਨਾਨਕ ਦੇਵ ਜੀ ਦਾ ਤਪ ਸਥਾਨ ਆ ਨਾ, ਇੱਥੇ ਜਿਹੜੀ ਉਹਨਾਂ ਨੇ ਆਪਣਾ ਤਪ ਕੀਤਾ ਸੀ। ਗੁਰਦੁਆਰਾ ਨਾਨਕਸਰ ਸਾਹਿਬ ਤੇ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ, ਦਰਬਾਰ ਸਾਹਿਬ ਦੇ ਕਰਵਾਉਂਦੇ ਆ ਦਰਸ਼ਨ।
ਸਰੋਵਰ ਕੰਢੇ ਬੇਰੀ ਸਾਹਿਬ ਹੈ। ਇਸ ਬੇਰੀ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ 9 ਦਿਨ ਤੇ 9 ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਲੱਗਦਾ ਇਸ ਧਰਤੀ ਤੇ ਜਲ ਦੀ ਕਮੀ ਹੈ, ਜਲ ਚਾਹੀਦਾ ਹੈ। ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੁਸੀਂ ਰਬਾਬ ਵਜਾਓ। ਜਿਵੇਂ ਹੀ ਰਬਾਬ ਵਜਾਈ, ਧਰਤੀ ਚੋਂ ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ।
ਤੇ ਦੱਸਿਆ, ਮਹਾਰਾਜ ਜੀ, ਜਲ ਬਹੁਤ ਮਿੱਠਾ ਹੈ। ਸਤਿਗੁਰਾਂ ਨੇ ਫਰਮਾਇਆ, ਇਹ ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਆਪਸ ਵਿੱਚ ਬੈਠੇ ਬੇਰੀ ਥੱਲੇ ਭਜਨ ਬਿਲਾਸ ਕਰ ਰਹੇ ਸਨ। ਇੰਨੇ ਨੂੰ ਕੋਹੜੀ ਆਇਆ ਤੇ ਆ ਕੇ ਬੇਨਤੀ ਕੀਤੀ, ਸਤਿਗੁਰ ਜੀ, ਮੇਰਾ ਵੀ ਕੋਹੜ ਠੀਕ ਕਰੋ। ਗੁਰੂ ਨਾਨਕ ਦੇਵ ਜੀ ਨੇ ਉਸ ਕੋਹੜੀ ਦਾ ਸੋਮੇ 'ਚ ਇਸ਼ਨਾਨ ਕਰਵਾਇਆ, ਜਲ ਛਕਾਇਆ, ਕੋਹੜੀ ਦਾ ਕੋਹੜ ਠੀਕ ਹੋ ਗਿਆ। ਉਸਨੇ ਦੁਬਾਰਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਹੁਣ ਇਸ ਸੋਮੇ ਨੂੰ ਤੁਸੀਂ ਸਰੋਵਰ ਦਾ ਵਰ ਬਖਸ਼ੋ ਤਾਂ ਕਿ ਇਸ ਤਰ੍ਹਾਂ ਹੋਰ ਸੰਗਤਾਂ ਦੇ ਵੀ ਦੁੱਖ ਕਸ਼ਟ ਠੀਕ ਹੋਣਗੇ। ਗੁਰੂ ਨਾਨਕ ਦੇਵ ਜੀ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਫਰਮਾਇਆ, ਜਿਸ ਘਰ ਕੋਈ ਔਲਾਦ ਹੈ ਨਹੀਂ ਜਾਂ ਸੁੱਖ ਸ਼ਾਂਤੀ ਹੈ ਨਹੀਂ, ਉਹ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਚ ਆ ਕੇ ਇਸ਼ਨਾਨ ਕਰਨ, ਅਰਦਾਸ ਬੇਨਤੀ ਕਰਾਉਣ, ਸੱਚੇ ਪਾਤਸ਼ਾਹ ਉਹਨਾਂ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ। ਅੱਜ ਤੱਕ ਬਹੁਤ ਸੰਗਤਾਂ ਹੁੰਮ ਹੁਮਾ ਕੇ ਇਸ ਪਵਿੱਤਰ ਸਰੋਵਰ ਦੇ ਠੰਡੇ ਮਿੱਠੇ ਜਲ 'ਚ ਇਸ਼ਨਾਨ ਕਰਕੇ ਆਪਣੀਆਂ ਝੋਲੀਆਂ ਭਰਦੇ ਹਨ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਨ।
ਆਹ ਸਾਰਾ ਇਤਿਹਾਸ ਆ ਜੀ ਗੁਰਦੁਆਰਾ ਨਾਨਕਸਰ ਸਾਹਿਬ ਦਾ, ਜਿਹੜਾ ਬਾਬਾ ਜੀ ਨੇ ਆਪਾਂ ਨੂੰ ਸੁਣਾਇਆ ਵੀ ਆ ਨਾ। ਤੇ ਆਹ ਜੀ ਸਰੋਵਰ ਨਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਮਿੱਠੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਤੇ ਆਹ ਏ ਉਹ ਇਤਿਹਾਸਕ ਬੇਰੀ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਬੈਠੇ ਸੀ, ਹਨਾ। ਪੁਰਾਤਨ ਜਿਹੜੀ ਬੇਰੀ ਸਾਹਿਬ ਨੇ, ਹਨਾ, ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਗੁਰਦੁਆਰਾ ਨਾਨਕਸਰ ਸਾਹਿਬ ਦੇ ਦਰਸ਼ਨ ਕਰਕੇ, ਹਨਾ, ਆਪਾਂ ਚੱਲਦੇ ਹਾਂ ਅੱਗੇ। ਗੁਰਦੁਆਰਾ ਨਾਨਕਸਰ ਸਾਹਿਬ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਹਨਾ। ਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਗੁਰਦੁਆਰਾ ਨਾਨਕਪੁਰੀ ਸਾਹਿਬ ਜੀ, ਹਨਾ।
ਇਹ ਆਪਾਂ ਹੁਣ ਪਹਿਲਾਂ ਦਰਸ਼ਨ ਤੁਹਾਨੂੰ ਕਰਵਾਏ ਨੇ ਗੁਰਦੁਆਰਾ ਨਾਨਕਸਰ ਸਾਹਿਬ ਦੇ, ਤੇ ਇਹਦੇ ਦੋਨੋਂ ਸਥਾਨ ਨੇੜੇ ਨੇੜੇ ਹੀ ਨੇ। ਤਿੰਨ ਗੁਰਦੁਆਰਾ ਸਾਹਿਬ ਨੇ ਇੱਥੇ, ਇੱਕ ਨਾਨਕਸਰ ਸਾਹਿਬ, ਇੱਕ ਨਾਨਕਪੁਰੀ ਸਾਹਿਬ ਤੇ ਇੱਕ ਇੱਥੋਂ ਸਿੱਧਾ ਜਾ ਕੇ ਗੁਰਦੁਆਰਾ ਸਾਹਿਬ ਨੇ ਬੋਰਡ ਲੱਗਿਆ ਹੋਇਆ ਹੈ, ਗੁਰਦੁਆਰਾ ਚੰਦਨ ਸਾਹਿਬ। ਇਹ ਜਿਹੜੇ ਤਿੰਨ ਸਥਾਨ ਨੇ ਇੱਥੇ 200 ਮੀਟਰ ਦੇ ਏਰੀਆ ਦੇ ਵਿੱਚ ਵਿੱਚ ਨੇ। ਹੁਣ ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ, ਇਹ ਵੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਸਥਾਨ।
ਕਰਵਾਉਂਦੇ ਆ ਜੀ ਦਰਸ਼ਨ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਤੇ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ ਤੇ ਕਰਵਾਉਂਦੇ ਆ ਦਰਬਾਰ ਸਾਹਿਬ ਦੇ ਦਰਸ਼ਨ। ਤੇ ਆ ਜਿਹੜੀਆਂ ਸਾਹਮਣੇ ਤੁਸੀਂ ਖੜਾਵਾਂ ਦੇ
ਬਾਬਾ ਨਾਨਕ ਦੇ ਜੋੜੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ 1512 ਵਿੱਚ ਦੂਜੇ ਉਦਾਸੀ ਵਿੱਚ ਇੱਥੇ ਆਇਆ ਸੀ, ਦੱਖਣ ਮੁਲਕ। ਜਦੋਂ ਇੱਥੇ ਆਇਆ, ਸੱਚੇ ਪਾਤਸ਼ਾਹ ਨੇ ਦੇਖਿਆ ਇੱਥੇ ਦੋ ਸਿੱਧ ਰਹਿੰਦੇ ਸੀ, ਮੰਗਲ ਤੇ ਦੰਗਲ ਨਾਥ। ਇਹ ਗੋਰਖਨਾਥ ਮਛਿੰਦਰਨਾਥ ਦੇ ਚੇਲੇ ਸੀ, ਉਹਨਾਂ ਨੂੰ ਗੁਰੂ ਮੰਨਦੇ ਸੀ, ਉਹਨਾਂ ਦਾ ਪ੍ਰਚਾਰ ਕਰਦੇ ਸੀ।
ਜਦੋਂ ਗੁਰੂ ਨਾਨਕ ਸਾਹਿਬ ਨੂੰ ਪਤਾ ਚੱਲਿਆ ਕਿ ਵਿੱਚ ਸਿੱਧ ਜਿਹੜੇ ਆ ਬੈਠੇ ਆ, ਪਰ ਸਿੱਧਾਂ ਦੀ ਭਗਤੀ ਕਰੀ ਜਾਂਦੇ ਆ, ਅਕਾਲ ਪੁਰਖ ਪਰਮਾਤਮਾ ਦਾ ਨਾਂ ਨਹੀਂ ਜਪਦੇ। ਉਸ ਵੇਲੇ ਸੱਚੇ ਪਾਤਸ਼ਾਹ ਨੇ ਆਪ ਇੱਥੇ ਆ ਕੇ ਇੱਥੇ 5 ਦਿਨ 5 ਘੜੀਆਂ ਤਪੱਸਿਆ ਬਚਨ ਮਾਰਗ ਹੈ। ਅਕਾਲ ਪੁਰਖ ਪਰਮਾਤਮਾ ਆਪਣੇ ਗੁਰੂ ਨੇ, ਉਹਨਾਂ ਦੀ ਭਗਤੀ ਕਰੋ। ਸਾਰੀ ਜ਼ਿੰਦਗੀ ਸਿੱਧਾਂ ਦੀ ਭਗਤੀ ਕੀਤੀ ਹੈ, ਜ਼ਿੰਦਗੀ ਬੇਅਰਥ ਹੋ ਗਈ। ਜਦੋਂ ਇਹਨਾਂ ਚਾਨਣਾ ਪੈ ਗਿਆ ਨਾ, ਪਤਾ ਲੱਗਿਆ ਮੁੜ ਕੇ ਜ਼ਿੰਦਗੀ ਮਿਲਣੀ ਨਹੀਂ, ਅਸੀਂ ਸਾਰੀ ਜ਼ਿੰਦਗੀ ਸਿੱਧਾਂ ਦੀ ਭਗਤੀ ਕੀਤੀ ਹੈ। ਉਸ ਵੇਲੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨੀਂ ਲੱਗ ਗਏ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ, ਚਾਨਣਾ ਪਾ ਕੇ, ਕੜਾਵੀਂ ਨਿਸ਼ਾਨੀ ਦੇ ਕੇ ਇੱਥੋਂ ਫਿਰ ਬਿਦਰ ਨਾਨਕ ਝੀਰਾ ਸਾਹਿਬ ਗਏ, ਜਿੱਥੇ ਬੈਠ ਕੇ ਤਪ ਕੀਤਾ, ਉਸ ਸਥਾਨ ਹੇਠ ਉਤਰ ਕੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਨੇ ਜੀ ਗੁਰੂ ਨਾਨਕ ਦੇਵ ਜੀ ਦੇ ਜੋੜਾ ਸਾਹਿਬ ਹਨ। ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ। ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਦਰਬਾਰ ਦੇ ਹੇਠਾਂ ਬੇਸਮੈਂਟ ਬਣੀ ਹੋਈ ਆ ਨਾ। ਦੀਵਾਰਾਂ ਦੇ ਉੱਤੇ, ਜਾਣੀ ਕਿ ਕੰਧਾਂ ਦੇ ਉੱਤੇ ਜਿਹੜੇ ਤੁਸੀਂ ਨਾਮ ਲਿਖੇ ਹੋਏ ਦੇਖ ਸਕਦੇ ਹੋ ਨਾ, ਤੇ ਪੂਰੀਆਂ ਜਿਹੜੀਆਂ ਅਰਦਾਸਾਂ ਲਿਖ ਕੇ ਗਏ ਹੋਏ ਨੇ। ਤੇ ਇੱਥੇ ਦਾ ਮੰਨਣਾ ਹਨਾ, ਜਿਹੜੇ ਲੋਕ ਉਰੇ ਆਪਣੀ ਦੁਆ ਲਿਖ ਕੇ ਜਾਂਦੇ ਨੇ ਤਾਂ ਜਿਹੜੀ ਉਹਨਾਂ ਦੀ ਦੁਆ ਪੂਰੀ ਹੋ ਜਾਂਦੀ ਹੈ ਨਾ। ਤੇ ਆਹ ਸਾਰੇ ਤੁਸੀਂ ਦੀਵਾਰਾਂ ਦੇ ਉੱਤੇ, ਕੰਧਾਂ ਦੇ ਉੱਤੇ ਦੇਖ ਸਕਦੇ ਹੋ ਨਾ, ਬਹੁਤ ਲੋਕਾਂ ਨੇ ਜਿਹੜੀਆਂ ਆਪਣੀਆਂ ਦੁਆਵਾਂ ਲਿਖੀਆਂ ਨੇ। ਤੇ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਆ ਗਏ ਹਨਾ। ਗੁਰਦੁਆਰਾ ਚੰਦਨ ਸਾਹਿਬ ਸੁਸ਼ੋਭਿਤ ਨੇ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਚੰਦਨ ਸਾਹਿਬ ਦੇ, ਤੇ ਲੈ ਕੇ ਚੱਲਦੇ ਆ ਦਰਬਾਰ ਸਾਹਿਬ ਦੇ ਅੰਦਰ, ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਗੁਰਦੁਆਰਾ ਚੰਦਨ ਸਾਹਿਬ। ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਚੰਦਨ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ ਨੇ ਤਾਂ ਰਸਤੇ ਦੇ ਵਿੱਚ ਆ ਪੀਂਘ ਆ ਨਾ, ਤੇ ਸਾਰੀਆਂ ਸੰਗਤਾਂ ਜਿਹੜੀਆਂ ਇਹ ਪੀਂਘ ਦੇ ਉੱਤੇ ਝੂਟੇ ਲੈ ਕੇ ਜਾਂਦੀਆਂ ਨੇ ਨਾ, ਹਨਾ ਸੁਖੀ? ਵੀ ਜਿੰਨੀਆਂ ਸੰਗਤਾਂ ਉਰੇ ਗੁਰਦੁਆਰਾ ਚੰਦਨ ਸਾਹਿਬ ਹਾਂ, ਆਉਂਦੇ ਨੇ।
ਆਉਂਦੇ ਨੇ, ਝੂਟ ਕੇ ਜਾਂਦੇ ਨੇ।
ਹਾਂ।
ਪਰ ਇਤਿਹਾਸ ਵਾਲਾ ਬੋਰਡ ਸਾਨੂੰ ਲੱਭਿਆ ਨਹੀਂ ਕਿਤੇ ਵੀ।
ਹਾਂ, ਇਹਦੇ ਇਤਿਹਾਸ ਬਾਰੇ ਤਾਂ ਸਾਨੂੰ ਨਹੀਂ ਪਤਾ।
ਹਾਂ, ਗੁਰਦੁਆਰਾ ਸਾਹਿਬ ਦਾ ਇਤਿਹਾਸ ਦਾ ਬੋਰਡ ਵੀ ਨਹੀਂ ਲੱਗਿਆ ਹੋਇਆ, ਪੀਂਘ ਦਾ ਵੀ ਨਹੀਂ ਇਤਿਹਾਸ ਲੱਗਿਆ ਹੋਇਆ ਕਿਤੇ। ਇਹਦੇ ਬਾਰੇ ਹੁਣ ਪਤਾ ਨਹੀਂ ਵੀ ਕੀ ਇਤਿਹਾਸ ਆ। ਜੇ ਕਿਸੇ ਨੂੰ ਪਤਾ ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਹਿਸਟਰੀ ਆ ਇਹ ਗੁਰਦੁਆਰਾ ਸਾਹਿਬ ਦੀ।
ਹਾਂ। ਨਾਨਕਸਰ ਸਾਹਿਬ, ਗੁਰਦੁਆਰਾ ਨਾਨਕਪੁਰੀ ਸਾਹਿਬ ਤੇ ਗੁਰਦੁਆਰਾ ਚੰਦਨ ਸਾਹਿਬ ਦੇ ਦਰਸ਼ਨ ਕਰਕੇ ਆਪਣੇ ਨਾਲ ਦੀਆਂ ਸਾਰੀਆਂ ਸੰਗਤਾਂ ਆ ਚੁੱਕੀਆਂ ਨੇ ਨਾ। ਤੇ ਇੱਧਰ ਜਿਹੜੀ ਬੱਸ ਸਟਾਰਟ ਆ ਤੇ ਇੱਥੋਂ ਆਪਾਂ ਅੱਗੇ ਜਾਵਾਂਗੇ ਹਨਾ। ਤੇ ਆਏ ਜੀ ਗੋਦਾਵਰੀ ਨਦੀ, ਆਲੇ ਦੁਆਲੇ ਜਿਹੜੇ ਕੰਢਿਆਂ ਦੇ ਉੱਪਰ ਤੱਕ ਪਾਣੀ ਆ ਗਿਆ ਸੀ ਨਾ। ਆਹ ਦੇਖੋ, ਬਹੁਤ ਜ਼ਿਆਦਾ ਜਿਹੜੀ ਪਾਣੀ ਦੇ ਨਾਲ ਭਰੀ ਆਉਂਦੀ ਆ ਗੋਦਾਵਰੀ ਨਦੀ, ਤੇ ਬਹੁਤ ਜ਼ਿਆਦਾ ਪਾਣੀ ਚੜ੍ਹ ਗਿਆ ਸੀ ਇਹਦਾ ਨਾ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਗਿਆ ਸੀ।
ਤੇ ਹੁਣ ਜਿਹੜਾ ਥੋੜ੍ਹਾ ਪਾਣੀ ਘਟਿਆ ਹੋਇਆ ਨਾ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸੰਗਤ ਸਾਹਿਬ ਨਾ। ਬਹੁਤ ਲੋਕ ਜਿਹੜੇ, ਬਹੁਤ ਸੰਗਤ ਜਿਹੜੀ ਦਰਸ਼ਨਾਂ ਦੇ ਲਈ ਪਹੁੰਚੀ ਹੋਈ ਆ ਨਾ। ਤੇ ਆਪਣੇ ਨਾਲ ਦੇ ਵੀ ਸਾਰੇ ਹਨਾ ਸੰਗਤ ਦੇ ਮੈਂਬਰ ਆਪਣੇ ਨਾਲ ਆ ਰਹੇ ਨੇ ਤੇ ਦਰਸ਼ਨ ਕਰਨ ਜਾ ਰਹੇ ਹਾਂ ਆਪਾਂ ਗੁਰਦੁਆਰਾ ਸੰਗਤ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਅੰਦਰ ਆ ਚੁੱਕੇ ਆ ਨਾ, ਤੇ ਇੱਧਰ ਸੱਜੇ ਹੱਥ ਜਿਹੜੀ ਠੰਡੇ ਜਲ ਦੀ ਛਬੀਲ ਲੱਗੀ ਹੋਈ ਆ ਤੇ ਇੱਥੇ ਤੁਸੀਂ ਠੰਡਾ ਜਲ ਛਕ ਸਕਦੇ ਹੋ ਹਨਾ। ਤੇ ਇੱਧਰਲੇ ਪਾਸੇ ਹੁਣ ਬੋਰਡ ਲੱਗਿਆ ਹੋਇਆ ਗੁਰਦੁਆਰਾ ਸੰਗਤ ਸਾਹਿਬ ਦੇ ਇਤਿਹਾਸ ਦਾ ਹਨਾ, ਤੇ ਤੁਹਾਨੂੰ ਸਾਰਾ ਇਤਿਹਾਸ ਜਿਹੜਾ ਆਪਾਂ ਪੜ੍ਹ ਕੇ ਸੁਣਾਉਂਦੇ ਆ ਹਨਾ। ਗੁਰਦੁਆਰਾ ਸੰਗਤ ਸਾਹਿਬ ਜੀ ਨੰਦੇੜ ਦੇ ਬ੍ਰਹਮਪੁਰੀ ਮੁਹੱਲੇ ਵਿੱਚ ਗੋਦਾਵਰੀ ਦੇ ਕੰਢੇ ਸੁਸ਼ੋਭਿਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਹੀਰਾ ਘਾਟ ਦੇ ਅਸਥਾਨ ਤੋਂ ਜਦ ਨੰਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਅਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੀ ਸੰਗਤ ਕਰਦੀਆਂ ਤੇ ਕਥਾ ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸਨ। ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦੇ ਅਸਥਾਨ ਨੂੰ ਖੁਦਵਾ ਕੇ ਤੋਂ ਮੰਗਵਾਈ ਭਾਰੀ ਰਕਮ ਸੰਗਤ ਸਾਹਿਬ ਵਿਖੇ ਢਾਲਾਂ ਦੇ ਹਿਸਾਬ ਨਾਲ ਖਾਲਸਾਈ ਅਤੇ ਸ਼ਾਹੀ ਫੌਜਾਂ ਵਿੱਚ ਵਰਤਾਈ। ਤੇ ਆਹ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜੀ। ਤੇ ਆਜੋ ਹੁਣ ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਆ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਹਨਾ। ਤੇ ਆਹ ਸਾਹਮਣੇ ਤੁਸੀਂ ਉਵੇਂ ਦਾ ਹੀ ਹਨਾ ਫੋਟੋ ਬਣਾਈ ਹੋਈ ਆ, ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਗੁਰੂ ਜੀ ਜਿਹੜੇ ਆਪਣੇ ਖਾਲਸਾਈ ਫੌਜ ਨੂੰ ਜਿਹੜੀ ਤਨਖਾਹਾਂ ਵੰਡ ਰਹੇ ਨੇ ਨਾ, ਆਹ ਸਾਹਮਣੇ ਜਿਹੜਾ ਤੁਸੀਂ ਚਿੱਤਰ ਦੇ ਵਿੱਚ ਦੇਖ ਰਹੇ ਹੋ। ਤੇ ਇੱਧਰ ਬਣੇ ਹੋਏ ਨੇ ਦਰਬਾਰ ਸਾਹਿਬ, ਗੁਰਦੁਆਰਾ ਸੰਗਤ ਸਾਹਿਬ। ਤੇ ਆਜੋ ਤੁਹਾਨੂੰ ਦਰਬਾਰ ਸਾਹਿਬ ਦੇ ਲੈ ਕੇ ਚੱਲਦੇ ਆ ਅੰਦਰ ਤੇ ਕਰਵਾਉਂਦੇ ਆ ਦਰਸ਼ਨ ਹਨਾ। ਗੁਰੂ ਗੋਬਿੰਦ ਸਿੰਘ ਜੀ ਦੀ ਢਾਲ ਦੇ ਦਰਸ਼ਨ ਕਰਵਾਉਂਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਤਿਹਾਸਕ ਢਾਲ, ਇਸ ਢਾਲ ਰਾਹੀਂ ਫੌਜਾਂ ਨੂੰ ਸੋਨੇ ਦੀਆਂ ਮੋਹਰਾਂ ਵੰਡੀਆਂ ਸੀਗੀਆਂ ਹਨ। ਗੁਰੂ ਗੋਬਿੰਦ ਸਿੰਘ ਜੀ ਦੀ ਇਤਿਹਾਸਕ ਢਾਲ ਆ ਹਨ। ਤਾਂ ਸਾਹਮਣੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸੰਗਤ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਗੁਰਦੁਆਰਾ ਮਾਲ ਟੇਕਰੀ ਸਾਹਿਬ ਚੱਲਾਂਗੇ ਹਨਾ, ਤੇ ਉੱਥੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਬੱਸ ਜਿਹੜੀ ਆਪਣੀ ਸਟਾਰਟ ਆ ਤੇ ਆਂਟੀ ਹੁਣੀ ਬੱਸ ਦੇ ਵਿੱਚ ਬੈਠ ਰਹੇ ਨੇ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਤੇ ਤੁਹਾਨੂੰ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਨ। ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਦੇ ਉੱਤੇ ਜਿਹੜਾ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦਾ ਜਿਹੜਾ ਪੂਰਾ ਇਤਿਹਾਸ ਲਿਖਿਆ ਹੋਇਆ ਨਾ, ਆਪਾਂ ਤੁਹਾਨੂੰ ਸੁਣਾਉਣੇ ਆ ਪੜ੍ਹ ਕੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਿਸੇ ਸਮੇਂ ਅਤੀ ਸ਼ਰਧਾਲੂ ਪਰੰਤੂ ਅੰਤ ਸਮੇਂ ਬੇਮੁਖ ਹੋਇਆ ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਤੁਕਾਂ ਦਰਜ ਹਨ। ਤੇ ਮੂਲੇ ਖੱਤਰੀ ਦੀ ਮੁਕਤੀ ਗੁਰਾਂ ਨੇ 10ਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਸ਼ਿਕਾਰ ਖੇਡਦੇ ਸਮੇਂ ਸਾਹੇ ਖਰਗੋਸ਼ ਦੀ ਜੂਨੀ ਭੋਗ ਰਹੇ ਮੂਲੇ ਖੱਤਰੀ ਦਾ ਉੱਧਾਰ ਇਸ ਸਥਾਨ ਤੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲੇ ਨਾਲ ਕੀਤੇ ਬਚਨ ਨੂੰ ਪੂਰਾ ਕੀਤਾ ਸੀ। ਇਹ ਸਾਰਾ ਇਤਿਹਾਸ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦਾ ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੈ ਕੇ ਚੱਲਦੇ ਹਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ ਦੇ ਅੰਦਰ ਤੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਦਰਬਾਰ ਸਾਹਿਬ ਦੇ।
ਵਾਹਿਗੁਰੂ ਸਤਿਨਾਮ।
ਤੇ ਜਿਹੜਾ ਮੂਲਾ ਖੱਤਰੀ ਸੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਬੇਮੁਖ ਹੋ ਗਿਆ ਸੀ। ਬੇਮੁਖ ਹੋਣ ਕਰਕੇ ਮੂਲੇ ਖੱਤਰੀ ਨੂੰ ਸਾਪ ਲੜ ਗਿਆ ਤੇ ਮੂਲਾ ਖੱਤਰੀ ਪੂਰਾ ਹੋ ਗਿਆ। 84 ਦੇ ਗੇੜੇ ਵਿੱਚ ਪੈ ਗਿਆ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਦੇਸ਼ ਵਿੱਚ ਆਏ, ਤਾਂ ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਇਸ ਸਥਾਨ ਤੇ ਆਏ। ਦਸਵੇਂ ਪਿਤਾ ਨੂੰ ਇੱਕ ਖਰਗੋਸ਼ ਹੋਇਆ ਨਜ਼ਰ ਆਇਆ। ਮਹਾਰਾਜ ਨੇ ਖਰਗੋਸ਼ ਤੇ ਤੀਰ ਚਲਾਏ, ਖਰਗੋਸ਼ ਪੂਰਾ ਹੋ ਗਿਆ। ਨਾਲ ਆਏ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ, ਸਾਨੂੰ ਸ਼ਿਕਾਰ ਕਰਨਾ ਸੀ ਤਾਂ ਕੋਈ ਵੱਡੇ ਸ਼ੇਰਾਂ ਦਾ ਸ਼ਿਕਾਰ ਕਰਦੇ। ਇਹੋ ਜਿਹਾ ਛੋਟਾ ਜਿਹਾ ਸਰਾ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਦਸਵੇਂ ਪਿਤਾ ਫਰਮਾਉਣ ਲੱਗੇ, ਆਪਾਂ ਨੂੰ ਸ਼ਿਕਾਰਾਂ ਦੀ ਤਾਂ ਕੋਈ ਲੋੜ ਨਹੀਂ। ਇਹ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਾਦਾਰ ਸੀ, ਜੋ 84 ਲੱਖ ਜੂਨ ਭੋਗ ਰਿਹਾ ਸੀ, ਹੁਣ ਆਪਾਂ ਇਹਦਾ ਉਧਾਰ ਕਰ ਰਹੇ ਹਾਂ। ਫੇਰ ਮਹਾਰਾਜ ਨੇ ਆਪਣੀ ਅੰਮ੍ਰਿਤ ਦੀ ਸ਼ਕਤੀ ਮਾਰ ਕੇ ਸਹੇ ਵਿੱਚੋਂ ਬਈ ਮੂਲੇ ਦੀ ਰੂਹ ਨੂੰ ਪ੍ਰਗਟ ਕਰਕੇ ਵਿਖਾਤਾ। ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਪ੍ਰਚਲਿਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੇ ਜਿਹੜੇ ਦਰਸ਼ਨ ਕਰਕੇ ਆਪਾਂ ਵਾਪਸ ਬਾਹਰ ਆ ਚੁੱਕੇ ਆ ਨਾ। ਤੇ ਇੱਧਰ ਜਦੋਂ ਗੁਰਦੁਆਰਾ ਸਾਹਿਬ ਦੀ ਵੱਲ ਆਪਾਂ ਐਂਟਰੀ ਕਰਦੇ ਆ ਨਾ, ਬਾਹਰ ਜਿਹੜਾ ਉਵੇਂ ਦਾ ਹੀ ਦ੍ਰਿਸ਼ ਬਣਾਇਆ ਗਿਆ ਨਾ, ਉਵੇਂ ਦੀ ਜਿਹੜੀ ਫੋਟੋ ਗੁਰੂ ਸਾਹਿਬ ਦੀ ਲਾਈ ਗਈ ਹੈ ਤੇ ਉਵੇਂ ਜਿਵੇਂ ਗੁਰੂ ਸਾਹਿਬ ਨੇ ਜਿਹੜਾ ਖਰਗੋਸ਼ ਦਾ ਜਿਹੜਾ ਸ਼ਿਕਾਰ ਕੀਤਾ ਸੀ, ਉਵੇਂ ਦਾ ਜਿਹੜਾ ਪੂਰਾ ਦ੍ਰਿਸ਼ ਦਿਖਾਇਆ ਗਿਆ ਇਹ ਫੋਟੋ ਦੇ ਵਿੱਚ ਨਾ। ਤੇ ਹੁਣ ਆਪਾਂ ਇੱਥੋਂ ਜਿਹੜਾ ਅੱਗੇ ਸਫ਼ਰ ਦੀ ਜਿਹੜੀ ਤਿਆਰੀ ਕਰਦੇ ਆ। ਸਾਹਮਣੇ ਜਿਹੜੀ ਬੱਸ ਸਟਾਰਟ ਆ, ਸਾਰੀ ਸੰਗਤ ਜਿਹੜੀ ਬੱਸ ਦੇ ਵਿੱਚ ਜਾ ਕੇ ਬੈਠ ਰਹੀ ਹੈ ਨਾ। ਤੇ ਆਪਾਂ ਵੀ ਚੱਲਦੇ ਆ ਬੱਸ ਦੇ ਵਿੱਚ, ਤੁਹਾਨੂੰ ਅੱਗੇ ਜਿਹੜੇ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਹਨਾ। ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ। ਤੇ ਹੁਣ ਤੁਹਾਨੂੰ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਲਿਜਾ ਕੇ ਦਰਸ਼ਨ ਕਰਵਾਉਂਦੇ ਹਾਂ ਹਨਾ। ਤੇ ਆਪਣੇ ਨਾਲ ਦੀਆਂ ਸਾਰੀਆਂ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਦੇ ਲਈ ਪਹੁੰਚ ਚੁੱਕੀਆਂ ਨੇ ਤੇ ਆਪਾਂ ਵੀ ਚੱਲਦੇ ਹਾਂ। ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ ਨਾ। ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ।
ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ।
ਫਿਰ ਪਿੱਛੇ ਦਰਵਾਜ਼ੇ ਤੋਂ ਖੱਬੇ ਹੱਥ ਨੂੰ ਜਾਓ, ਮਾਤਾ ਦੀ ਚੱਕੀ ਹੈ ਜਿੱਥੇ ਗੁਰੂ ਸਾਹਿਬ ਲੰਗਰ
ਤੇ ਸਾਧ ਸੰਗਤ ਜੀਓ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਅਸਥਾਨ ਤੇ ਸੰਗਤਾਂ ਸਹਿਤ ਲੰਗਰ ਛਕਦੇ ਸਨ ਅਤੇ ਦੁਪਹਿਰੇ ਵਿਸ਼ਰਾਮ ਕਰਦੇ ਸਨ। ਸ਼ਾਮ ਨੂੰ ਕਥਾ ਕੀਰਤਨ ਅਤੇ ਰਾਤ ਨੂੰ ਹਰੀ ਘਾਟ ਜਾ ਬਿਰਾਜਦੇ ਸਨ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਅੰਦਰ ਤੇ ਦਿਖਾਉਂਦੇ ਹਾਂ ਮਾਤਾ ਸਾਹਿਬ ਦੇਵਾਂ ਜੀ ਦੀ ਚੱਕੀ। ਤੇ ਆਹ ਸਾਹਮਣੇ ਜਿਹੜੇ ਤੁਸੀਂ ਚੱਕੀ ਦੇ ਦਰਸ਼ਨ ਕਰ ਰਹੇ ਹੋ, ਮਾਤਾ ਸਾਹਿਬ ਦੇਵਾਂ ਜੀ ਦੀ ਚੱਕੀ ਆ ਨਾ, ਪੁਰਾਤਨ ਸਮੇਂ ਦੀ ਚੱਕੀ ਆ।
ਮਾਤਾ ਸਾਹਿਬ ਦੇ ਦਰਸ਼ਨ ਕਰਕੇ ਹੁਣ ਆਪਾਂ ਅੱਗੇ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਜਾਂਦੇ ਹਾਂ ਤੇ ਸਾਰੀਆਂ ਸੰਗਤਾਂ ਜਿਹੜੀਆਂ ਬੱਸ ਦੇ ਵਿੱਚ ਆ ਕੇ ਬੈਠ ਚੁੱਕੀਆਂ ਨੇ ਨਾ। ਗੁਰਦੁਆਰਾ ਸਾਹਿਬ ਦੇਵਾਂ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹੁੰਚੇ ਹਾਂ ਗੁਰਦੁਆਰਾ ਹੀਰਾ ਘਾਟ ਸਾਹਿਬ। ਹੀਰਾ ਘਾਟ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਆਪਾਂ ਜਾਣੂ ਕਰਵਾਉਂਦੇ ਹਾਂ ਨਾ। ਇੱਧਰ ਬੋਰਡ ਲੱਗਿਆ ਹੋਇਆ, ਉੱਤੇ ਜਿਹੜਾ ਗੁਰਦੁਆਰਾ ਹੀਰਾ ਘਾਟ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਬਹਾਦਰ ਸ਼ਾਹ ਇੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਤਾਂ ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਗੁਰੂ ਜੀ ਦੀ ਭੇਟ ਕੀਤਾ, ਜੋ ਕਿ ਗੁਰੂ ਜੀ ਨੇ ਤੁੱਛ ਜਾਣ ਕੇ ਕੋਲ ਹੀ ਵਹਿ ਰਹੀ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਇੰਨੀ ਸ਼ਰਧਾ ਨਾਲ ਇਹ ਕੀਮਤੀ ਹੀਰਾ ਗੁਰੂ ਜੀ ਦੀ ਭੇਟ ਕੀਤਾ ਹੈ, ਪਰੰਤੂ ਸ਼ਾਇਦ ਇਹਨਾਂ ਨੂੰ ਹੀਰਿਆਂ ਦੀ ਕਦਰ ਨਹੀਂ, ਨਹੀਂ ਤਾਂ ਇੰਜ ਨਾ ਕਰਦੇ। ਗੁਰੂ ਜੀ ਨੇ ਬਹਾਦਰ ਸ਼ਾਹ ਦੀ ਪਰੇਸ਼ਾਨੀ ਜਾਣ ਕੇ ਉਹਨੂੰ ਕਿਹਾ, ਜਰਾ ਗੋਦਾਵਰੀ ਵਿੱਚ ਨਜ਼ਰ ਤਾਂ ਮਾਰੋ। ਜਦੋਂ ਬਹਾਦਰ ਸ਼ਾਹ ਨੇ ਝੀਲ ਨਾਲ ਤੱਕਿਆ ਤਾਂ ਕੀ ਵੇਖਦਾ ਹੈ ਕਿ ਨਦੀ ਵਿੱਚ ਇੱਕ ਹੀਰਾ ਨਹੀਂ, ਬਲਕਿ ਉਸ ਦੇ ਭੇਟ ਕੀਤੇ ਗਏ ਹੀਰੇ ਜਿਹੇ ਤੇ ਉਸ ਤੋਂ ਵੀ ਕਿਤੇ ਕੀਮਤੀ, ਵਧੀਆ ਕੀਮਤੀ ਅਣਗਿਣਤ ਹੀਰੇ ਪਏ ਹੋਏ ਹਨ। ਉਸ ਦਾ ਹੰਕਾਰ ਨਿਵਰਤ ਹੋਇਆ। ਤੇ ਇਹ ਇਤਿਹਾਸ ਸੀਗਾ ਗੁਰਦੁਆਰਾ ਹੀਰਾ ਘਾਟ ਸਾਹਿਬ ਦਾ। ਤੇ ਹੁਣ ਤੁਹਾਨੂੰ ਜਿਹੜੇ ਦਰਸ਼ਨ ਕਰਵਾਉਂਦੇ ਆਪਾਂ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ, ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ।
ਜਦੋਂ ਪੰਜਾਬ ਤੋਂ ਅੱਗੇ ਦੱਖਣ ਦੇਸ਼ ਦੇ ਵਿੱਚ ਆਏ, ਰਾਜਸਥਾਨ, ਦਿੱਲੀ ਡੇਰੇ ਲਾਏ, ਗੁਰੂ ਜੀ ਦੇ ਨਾਲ ਕੇ ਪਿਛਲੇ ਪਾਸੇ ਕਿਹੜੀ ਮਾਰਨੀ ਗੋਦਾਵਰੀ ਨਦੀ ਵਿੱਚ ਹੀਰੇ ਨੂੰ ਸੁੱਟ ਦਿੱਤਾ। ਇਹ ਦੇਖ ਕੇ ਬਹਾਦਰ ਸ਼ਾਹ ਬੜਾ ਹੀ ਹੈਰਾਨ ਹੋਇਆ, ਸਗੋਂ ਨਾਰਾਜ਼ ਹੋ ਗਿਆ ਤੇ ਮਨੋਂ ਸੋਚਣ ਲੱਗਾ ਕਿ ਮੈਂ
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਚੁੱਕੇ ਹਾਂ ਨਾ। ਤੇ ਇੱਧਰ ਜਿਹੜਾ ਜਿਵੇਂ ਗੁਰੂ ਸਾਹਿਬ ਨੇ ਦੱਸਿਆ ਗਿਆ ਨਾ ਇਤਿਹਾਸ ਦੇ ਵਿੱਚ ਵੀ ਬਹਾਦਰ ਸ਼ਾਹ ਦਾ ਜਿਹੜਾ ਹੀਰਾ ਸੀਗਾ, ਉਹ ਫੜ ਕੇ ਗੋਦਾਵਰੀ ਨਦੀ ਦੇ ਵਿੱਚ ਸੁੱਟਤਾ ਸੀ ਨਾ। ਬਿਲਕੁਲ ਗੋਦਾਵਰੀ ਨਦੀ ਦੇ ਕੰਢੇ ਤੇ ਆਪਾਂ ਖੜੇ ਹਾਂ ਨਾ। ਗੁਰਦੁਆਰਾ ਸਾਹਿਬ ਗੋਦਾਵਰੀ ਨਦੀ ਦੇ ਬਿਲਕੁਲ ਕੰਢੇ ਤੇ ਬਣੇ ਹੋਏ ਨੇ ਨਾ। ਆਹ ਸਾਹਮਣੇ ਜਿਹੜਾ ਤੁਸੀਂ ਫੋਟੋ ਦੇਖ ਰਹੇ ਹੋ, ਇਹਦੇ ਵਿੱਚ ਪੂਰਾ ਉਸ ਉਵੇਂ ਦਾ ਹੀ ਇਤਿਹਾਸ ਦਿਖਾਇਆ ਗਿਆ ਨਾ ਉਸੇ ਟਾਈਮ ਦਾ। ਆਹ ਫੋਟੋ ਦੇ ਵਿੱਚ ਜਿਹੜਾ ਤੁਸੀਂ ਚਿੱਤਰ ਦੇਖ ਰਹੇ ਹੋ ਨਾ, ਗੁਰੂ ਜੀ ਦੇ ਸਾਹਮਣੇ ਜਿਹੜਾ ਬਹਾਦਰ ਸ਼ਾਹ ਖੜਾ ਹੈ ਨਾ ਆਪਣੀ ਭੇਟ ਲਈ, ਤੇ ਸਾਹਮਣੇ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ ਤੇ ਗੁਰੂ ਸਾਹਿਬ ਜਿਹੜਾ ਉਹ ਹੀਰੇ ਨੂੰ ਨਦੀ ਦੇ ਵਿੱਚ ਸੁੱਟ ਰਹੇ ਨੇ। ਤੇ ਇੱਧਰ ਜਿਹੜੀ ਆਪਣੇ ਖੱਬੇ ਪਾਸੇ ਹੈ ਨਾ, ਗੋਦਾਵਰੀ ਨਦੀ ਵਹਿ ਰਹੀ ਆ ਨਾ, ਇਹਦੇ ਵਿੱਚ ਹੀ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਉਹ ਹੀਰਾ ਸੁੱਟਿਆ ਸੀਗਾ। ਆਹ ਜੀ ਉਹ ਨਦੀ, ਤੇ ਆਹ ਬਿਲਕੁਲ ਗੁਰਦੁਆਰਾ ਸਾਹਿਬ ਜਿਹੜੇ ਨਦੀ ਦੇ ਕੰਢੇ ਤੇ ਸਥਿਤ ਨੇ ਹਨਾ।
ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ ਤੇ ਹੁਣ ਤੁਹਾਨੂੰ ਜਿਹੜੇ ਦਰਸ਼ਨ ਕਰਵਾਉਣੇ ਆ ਆਪਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ। ਤੇ ਆਪਾਂ ਪਿੱਛੇ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ ਦਰਸ਼ਨ ਕਰਕੇ ਆਏ ਆ ਤੇ ਹੁਣ ਤੁਹਾਨੂੰ ਆਪਾਂ ਜਿਹੜੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਹਨਾ। ਤੇ ਆਹ ਸਾਹਮਣੇ ਜਿਹੜਾ ਬੋਰਡ ਤੇ ਤੁਸੀਂ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹਨਾ, ਤੁਹਾਨੂੰ ਜਾਣੂ ਕਰਵਾਉਣੇ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ। ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੋਂ 10ਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾਂ ਦੀਪ ਦੀ ਯਾਤਰਾ ਸਮੇਂ ਹੁਣ ਨਾਨਕ ਝੀਰਾ ਸਾਹਿਬ ਵੱਲ ਨੂੰ ਜਾਂਦੇ ਹੋਏ ਠਹਿਰੇ ਸਨ। ਰੱਖੀ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਤੇ ਫੌਜਾਂ ਵਿੱਚ ਤਕਸੀਮ ਕੀਤੀ। ਦੱਸਿਆ ਜਾਂਦਾ ਹੈ ਕਿ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੈ। ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਵਿੱਚ ਅਟੁੱਟ ਲੰਗਰ ਵਰਤਾਇਆ ਜਾਵੇਗਾ। ਇਹ ਸਾਰਾ ਇਤਿਹਾਸ ਜਿਹੜਾ ਤੁਹਾਨੂੰ ਆਪਾਂ ਨੇ ਬੋਲ ਕੇ ਸੁਣਾਇਆ ਹਨਾ, ਇਹ ਸਾਰਾ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਹਨਾ। ਤੇ ਆਹ ਸਾਹਮਣੇ ਤਸਵੀਰ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਨਾ, ਉਸੇ ਤਰ੍ਹਾਂ ਦਾ ਜਿਹੜਾ ਦ੍ਰਿਸ਼ ਬਣਾਇਆ ਹੋਇਆ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਹਾਂ ਦਰਸ਼ਨ।
ਮੈਂ ਤੈਨੂੰ ਦੱਸਿਆ ਵੀ ਇੱਥੇ ਆਉਂਦੇ ਸਾਰ ਨੂੰ ਵੇਖੀਂ ਕਿੰਨੇ ਹੋ ਜਾਂਦੇ।
ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਹੈ ਨਾ। ਚਲੋ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਤੇ ਹੁਣ ਆਪਾਂ ਨੇ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਮਾਲ ਟੇਕੜੀ ਸਾਹਿਬ। ਤੇ ਐਵੇਂ ਹੀ ਜਿਹੜੇ ਹਜ਼ੂਰ ਸਾਹਿਬ ਦੇ ਨੇੜੇ ਨੇੜੇ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਸਾਹਿਬ ਨੇ, 10-15 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੈ ਨਾ, ਉਹ ਸਾਰੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਆਪਾਂ ਨੇ ਦਰਸ਼ਨ ਕਰਵਾਏ। ਤੇ ਹੁਣ ਆਪਾਂ ਇੱਥੇ ਵਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਹਨਾ। ਤੇ ਐਵੇਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਥੋਂ ਤੱਕ ਆਪਣੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ।